ਫਾਜ਼ਿਲਕਾ ਦੇ ਸਿੱਧ ਸ਼੍ਰੀ ਹਨੂਮਾਨ ਮੰਦਿਰ ਤੋਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੋ ਧਿਰਾਂ ਲੜਦੀਆਂ ਹੋਈਆਂ ਦਿਖਾਈ ਦੇ ਰਹੀਆਂ ਸੀ, ਜਿਸ ਤੋਂ ਬਾਅਦ ਹੁਣ ਮੰਦਿਰ ਦੇ ਕਈ ਮੈਂਬਰਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਮਾਈਕ ਬੰਦ ਕਰਨ ਨੂੰ ਲੈ ਕੇ ਝਗੜਾ ਹੋਇਆ ਸੀ, ਲੇਕਿਨ ਇਸ ਦੀ ਸੂਚਨਾ ਕਿਸੇ ਵੀ ਮੰਦਿਰ ਕਮੇਟੀ ਦੇ ਮੈਂਬਰ ਨੂੰ ਨਹੀਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਇਹ ਵੀਡੀਓ ਵਾਇਰਲ ਕੀਤੀ ਗਈ ਹੈ, ਇਸ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਵੀਡੀਓ ਕਿੱਥੋਂ ਵਾਇਰਲ ਹੋਈ ਅਤੇ ਕਿਸ ਮਨਸ਼ਾ ਦੇ ਨਾਲ ਵਾਇਰਲ ਕੀਤੀ ਗਈ ਹੈ, ਜਿਸ ਨੂੰ ਲੈ ਕੇ ਜਲਦੀ ਇੱਕ ਮੀਟਿੰਗ ਵੀ ਬੁਲਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਫਾਜ਼ਿਲਕਾ ਦਾ ਸਿੱਧ ਸ਼੍ਰੀ ਹਨੂਮਾਨ ਮੰਦਿਰ ਲੋਕਾਂ ਦੀ ਆਸਥਾ ਦਾ ਕੇਂਦਰ ਹੈ ਅਤੇ ਰੋਜ਼ਾਨਾ ਹੀ ਸੈਂਕੜੋਂ ਲੋਕ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਜਾਂਦੇ ਹਨ, ਜਿਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ 19 ਤਰੀਕ ਨੂੰ ਦੋ ਧਿਰਾਂ ਮੰਦਿਰ ਦੇ ਵਿੱਚ ਲੜ ਪਈਆਂ ਸੀ। ਲੜਾਈ ਝਗੜੇ ਦਾ ਕਾਰਨ ਨਹੀਂ ਦੱਸਿਆ ਗਿਆ ਸੀ, ਜਿਸ ਤੋਂ ਬਾਅਦ ਹੁਣ ਵੀਡੀਓ ਵਾਇਰਲ ਹੋਈ ਤਾਂ ਮੰਦਿਰ ਕਮੇਟੀ ਦੇ ਕਈ ਮੈਂਬਰਾਂ ਦਾ ਬਿਆਨ ਸਾਹਮਣੇ ਆਇਆ ਹੈ ਅਤੇ ਉਹਨਾਂ ਵੱਲੋਂ ਇਸ ਤੇ ਐਕਸ਼ਨ ਲੈਣ ਦੀ ਗੱਲ ਕਹੀ ਜਾ ਰਹੀ ਹੈ। ਹੁਣ ਇੱਥੇ ਸਵਾਲ ਇਹ ਵੀ ਉੱਠਦੇ ਹੈ ਕਿ ਆਖਿਰ ਇਹ ਸੀਸੀਟੀਵੀ ਫੁਟੇਜ ਕਿਸ ਦੇ ਵੱਲੋਂ ਵਾਇਰਲ ਕੀਤੀ ਗਈ ਹੈ। ਇਹ ਜਾਂਚ ਦਾ ਵਿਸ਼ਾ ਤੇ ਜਾਂਚ ਵੀ ਹੋਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਫਾਜ਼ਿਲਕਾ ਦਾ ਸਿੱਧ ਸ਼੍ਰੀ ਹਨੂਮਾਨ ਮੰਦਿਰ ਲੋਕਾਂ ਦੀ ਆਸਥਾ ਦਾ ਕੇਂਦਰ ਹੈ ਅਤੇ ਵੀਡੀਓ ਵਾਇਰਲ ਕਰਕੇ ਲੋਕਾਂ ਦੀ ਆਸਥਾ ਨੂੰ ਠੇਸ ਪਹੁੰਚਾਉਣ ਦਾ ਪ੍ਰਯਾਸ ਕੀਤਾ ਗਿਆ ਹੈ। ਇਸ ਬਾਰੇ ਦੇ ਵਿੱਚ ਜਦੋਂ ਮੰਦਿਰ ਕਮੇਟੀ ਦੇ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਲਦੀ ਮੀਟਿੰਗ ਬੁਲਾਈ ਜਾ ਰਹੀ ਹੈ, ਜਿਸ ਦੇ ਵਿੱਚ ਪੂਰੀ ਜਾਂਚ ਕੀਤੀ ਜਾਏਗੀ।
मामला ये था, अभी एक जो उस दिन जो है सुंदरकांड का पाठ चल रहा था, उसके बाद समाप्ति के बाद जो जयकारे लग रहे थे, उसमें साउंड वाले ने पहले ही जो है वो साउंड बंद कर दिया, उसकी वजह से कुछ इशू हुआ था। और ऐसा कोई नहीं था कि जो मंदिर को जैसे ये चर्चाएं ये चल रही हैं मंदिरों बदनाम करने की, वो ऐसा कुछ भी नहीं है। सभी भाईचारे के साथ रहते हैं, सही है, ऐसी कोई स्थिति नहीं थी जैसी बना दी गई है।
जो लोग हाथापाई कर रहे हैं, वो लोग कौन थे?
वो यहाँ आते हैं, कोई संकीर्तन में कभी आते हैं, कभी उनके साथ ही हुआ, वो आपसी बोलचाल थी, उसका हमारी कार्यकारिणी से या कोई लेना देना नहीं था।
तो जो वीडियो जैसे पेश की जा रही है, उसको कैसे देखते हो?
ये मैं आपको पहले बताया है, ये जो स्थितियां कुछ और थी, उसको दिखाया कुछ और गया। ये बाबा जी सब जानते हैं और भगत भी जानते हैं सब, तो इसलिए इस इशू को इतना जो बढ़ाया गया वो नहीं होना चाहिए। हम ये ऐसे अभी कुछ हो सकता है कोई शरारती अनसर ने कुछ ने दे दी हो, इसकी तहकीकात जो है कार्यकारिणी जो करेगी, उसके बाद ही हम कुछ कह सकते हैं।
ਕਿ ਮੈਨੂੰ ਨਹੀਂ ਪਤਾ ਕਿਸ ਨੇ ਕੀ ਰੌਲਾ ਪਿਆ। ਮੈਨੂੰ ਤਾਂ ਅੱਜ ਜਿਹੜੇ ਮੈਂ ਤਾਂ ਇਹਦੇ ਦੇਖਿਆ ਫੇਸਬੁੱਕ ਤੇ, ਉਦੋਂ ਪਤਾ ਲੱਗਿਆ। ਪੁੱਛਿਆ ਆ ਕੇ, ਉਹ ਕਹਿੰਦਾ ਕਿ ਥੋੜੀ ਜਿਹੀ ਗੱਲ ਹੋਈ ਸੀਗੀ ਤੇ ਉਹ ਬੰਦੇ ਨੇ ਉਹਨੂੰ ਫੜ ਕੇ ਪਾਸੇ ਲੈ ਗਏ, ਉਸ ਤੋਂ ਬਾਅਦ ਥੱਲੇ ਆ ਗਏ ਨੇ। ਇਸ ਨੂੰ ਪਤਾ ਨਹੀਂ ਕਿਉਂ ਵਾਗਰੋਲ ਐਡਾ ਵੱਡਾ ਖੜਾ ਹੋਇਆ, ਮੈਨੂੰ ਨਹੀਂ ਪਤਾ ਇਸ ਬਾਰੇ। ਅਸੀਂ ਇੱਕ ਅੱਧੇ ਦਿਨ ਮੀਟਿੰਗ ਕਰਕੇ ਤੇ ਇਸ ਦੇ ਬਾਰੇ ਛਾਣਬੀਣ ਕਰਾਂਗੇ ਵੀ ਕੀ ਗੱਲ ਕੀ ਕਿਉਂ ਹੋਈ ਹੈ। ਨਹੀਂ ਹੋਣੀ ਚਾਹੀਦੀ ਜੀ, ਗਲਤ ਹੈ, ਲੋਕਾਂ ਦੀ ਆਸਥਾ ਦੇ ਨਾਲ ਖਿਲਵਾੜ ਹੈ, ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤਾਂ।
ਤੁਹਾਨੂੰ ਕੀ ਲੱਗਦਾ ਹੈ, ਬਤੌਰ ਕਮੇਟੀ ਮੈਂਬਰ ਵੀ ਇਹਦੇ 'ਚ ਹੋਣਾ ਕੀ ਚਾਹੀਦਾ?
ਦੇਖੋ, ਜਿਸ ਬੰਦੇ ਨੇ ਵੀ ਇਹ ਸ਼ਰਾਰਤ ਕੀਤੀ ਹੈ ਜਾਂ ਜਿਸ ਬੰਦੇ ਨੇ ਕੀਤਾ, ਉਹਦੇ ਉੱਤੇ ਐਕਸ਼ਨ ਲਾਂਗੇ ਅਸੀਂ। ਮੀਟਿੰਗ ਬੁਲਾਣੇ ਆ, ਮੈਂਬਰ ਇਕੱਠੇ ਹੋਵਾਂਗੇ ਅਸੀਂ, ਜੋ ਵੀ ਸਾਡਾ ਫੈਸਲਾ ਹੋਏਗਾ ਕਮੇਟੀ ਦਾ, ਉਹ ਲਾਗੂ ਕਰਾਂਗੇ। ਜਦੋਂ ਤੱਕ ਦੋਵਾਂ ਧਿਰਾਂ ਨੂੰ ਬਹਾਇਆ ਨਹੀਂ ਜਾਂਦਾ, ਉਹਨਾਂ ਨਾਲ ਗੱਲ ਨਹੀਂ ਕੀਤੀ ਜਾਂਦੀ, ਉਸ ਤੋਂ ਪਹਿਲਾਂ ਕੁਝ ਵੀ ਕਹਿਣਾ ਮੈਨੂੰ ਲੱਗਦਾ ਠੀਕ ਨਹੀਂ ਹੋਏਗਾ। ਪੁੱਛ ਕੇ ਤਾਂ ਕੀਤਾ ਜਾਵੇ, ਫਿਰ ਗੱਲ ਕਰਾਂਗੇ ਜੀ।
ਵੀਡੀਓ ਵਾਇਰਲ ਹੋਈ ਹੈ, ਅੱਜ ਸਾਨੂੰ ਫੇਸਬੁੱਕ ਤੋਂ ਪਤਾ ਲੱਗਿਆ ਹੈ, ਪਰ ਬਹੁਤ ਮੰਦਭਾਗੀ ਘਟਨਾ ਹੈ, ਨਹੀਂ ਹੋਣੀ ਚਾਹੀਦੀ ਸੀ। ਦੂਸਰੀ ਗੱਲ ਇਹ ਸੀ ਵੀ ਜੇ ਕੋਈ ਵੀ ਇਸ਼ੂ ਸੀ, ਕਿਸੇ ਦੇ ਵੀ ਸੀਗਾ, ਤੇ 15 ਮੈਂਬਰੀ ਕਮੇਟੀ ਜਿਹੜੀ ਹੈਗੀ ਹੈ, ਉਹਨੂੰ ਉਹਨਾਂ ਨੇ ਦੱਸਣਾ ਸੀ। ਦਫ਼ਤਰ ਦੇ ਵਿੱਚ ਬੈਠੇ ਹੁੰਦੇ ਨੇ ਮਾਸਟਰ ਜੀ ਆਪਣੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਵੀ ਆਹ ਰੌਲਾ ਹੈ ਜਾਂ ਹੋਰ ਹੈ ਜੀ। ਬਿਲਕੁਲ ਨਹੀਂ ਦੱਸਿਆ ਗਿਆ। ਤੇ ਉਸ ਤੋਂ ਬਾਅਦ ਇਹ ਘਟਨਾ ਜਿਹੜੀ 19 ਤਰੀਕ ਨੂੰ ਦੱਸੀ ਗਈ ਹੈ ਵਿੱਚ, ਤੇ ਇੰਨੇ ਦਿਨਾਂ ਬਾਅਦ ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਹੈ ਕੈਮਰੇ ਵਿੱਚੋਂ ਲੈ ਕੇ, ਤੇ ਉਹ ਬਹੁਤ ਗਲਤ ਗੱਲ ਹੈ, ਕਿਉਂਕਿ ਸਾਡਾ ਸਨਾਤਨ ਧਰਮ ਜਿਹਨੂੰ ਅਸੀਂ ਪੂਜਦੇ ਹਾਂ, ਹਨੂਮਾਨ ਮੰਦਿਰ, ਠੀਕ ਹੈ, ਸ਼ਰਧਾ ਬਣੀ ਹੈ ਸਾਰਿਆਂ ਦੀ, ਠੀਕ ਹੈ, ਜਦੋਂ ਜਿਹਨੂੰ ਅਸੀਂ ਪੂਜਦੇ ਹਾਂ, ਅਸੀਂ ਉਹਨੂੰ ਬਦਨਾਮ ਕਰਨ ਲੱਗੇ ਹਾਂ। ਹਾਂ, ਕੋਈ ਰੰਜਿਸ਼ ਹੈ ਤੁਹਾਡੀਆਂ, ਬੈਠ ਕੇ ਗੱਲ ਕਰੋ, ਕੋਈ ਚੱਕਰ ਨਹੀਂ। ਦੇਖੋ, ਲੜਾਈ ਝਗੜੇ ਕਿੱਥੇ ਨਹੀਂ ਹੁੰਦੇ? ਆਪਣੇ ਪਰਿਵਾਰਾਂ 'ਚ ਹੁੰਦੇ ਨੇ। ਕੀ ਗੱਲ ਆਪਾਂ ਉਛਾਲਦੇ ਹਾਂ? ਹਰੇਕ ਪਾਸੇ ਹੁੰਦੇ ਨੇ, ਹਰੇਕ ਸੰਸਥਾ 'ਚ ਹੁੰਦੇ ਨੇ, ਇਹ ਗੱਲ ਨਹੀਂ ਹੁੰਦੀ। ਠੀਕ ਹੈ, ਉਹਨਾਂ ਨੇ ਗਲਤੀ ਕੀਤੀ ਹੈ, ਕੋਈ ਵਜ੍ਹਾ ਹੋਣੀ ਉਹਨਾਂ ਦੀ, ਜੇ ਤੂੰ ਤੂੰ ਮੈਂ ਮੈਂ ਹੋਈ ਹੈ, ਉਹਦੀ ਵਜ੍ਹਾ ਕੋਈ ਹੋਊਗੀ, ਠੀਕ ਹੈ ਜੀ। ਪਰ ਉਹ ਕਲੀਅਰ ਕਰਨ ਤੋਂ ਪਹਿਲਾਂ, ਬਿਠਾਉਣ ਤੋਂ ਪਹਿਲਾਂ ਉਹਨਾਂ ਨੂੰ ਚਾਹੀਦਾ ਸੀ, ਜਿਨ੍ਹਾਂ ਦੇ ਨਾਲ ਹੈਗੀ ਹੈ ਨਾ, ਉਹ ਗੱਲ ਕਰਦੇ ਆ ਕੇ ਵੀ ਸਾਡੇ ਨਾਲ ਆਹ ਗੱਲ ਹੈ ਜਾਂ ਉਹ ਹੈ। ਉਹ ਕੋਈ ਗੱਲ ਨਹੀਂ ਹੋਈ, ਇੱਕਦਮ ਇੱਕ ਵੀਡੀਓ ਵਾਇਰਲ ਹੋ ਜਾਣੀ, ਮਤਲਬ ਕਿ ਉਹ ਹੀ ਦੇਖੋ ਵੀ ਕਿੱਡੀ ਗਲਤ ਗੱਲ ਹੈ। ਅੱਛਾ, ਗੱਲ ਕੁਝ ਵੀ ਨਹੀਂ ਹੈ, ਐਡੀ ਕੋਈ ਉਹ ਨਹੀਂ ਹੋਇਆ ਕਿ ਸਿਰ ਪਾੜਿਆ ਜਾਂ ਹੋਰ ਕੋਈ ਲੜਾਈ ਝਗੜਾ, ਨਾ ਨਾ। ਚਲੋ ਠੀਕ ਹੈ, ਥੋੜਾ ਬਹੁਤ ਹੋਇਆ ਉਹਨਾਂ ਦਾ ਤਾਂ, ਪਰ ਇਹ ਬੈਠ ਕੇ ਵੀ ਹੋ ਸਕਦਾ ਸੀਗਾ। ਪਰ ਇਹ ਇੰਨਾ ਉਛਾਲ ਕੇ ਮੰਦਰ ਦੀ ਮਰਿਆਦਾ ਖਰਾਬ ਕਰਨੀ, ਇਹ ਕੋਈ ਚੰਗੀ ਗੱਲ ਨਹੀਂ ਹੈ। ਇਹ ਮਸਲਾ ਹੱਲ ਹੋ ਸਕਦਾ ਸੀ, ਬੈਠ ਕੇ ਹੋ ਸਕਦਾ ਸੀਗਾ। ਜੇ ਕੋਈ ਹੈਗਾ ਸੀ, ਕਿਸੇ ਨੂੰ ਇਸ਼ੂ ਸੀ, ਤਾਂ ਦਫ਼ਤਰ ਗੱਲ ਕਰ ਲੈਂਦੇ ਤੇ ਅਸੀਂ ਕਮੇਟੀ ਵੀ ਮੈਂਬਰ ਜਿਹੜੇ ਹੈਗੇ ਸੀ, ਉਹਦਾ ਹੱਲ ਵੀ ਹੋ ਜਾਂਦਾ। ਬਟ ਹੁਣ ਇੱਕਦਮ ਇਹਨਾਂ ਨੇ ਉਛਾਲ ਕੇ ਜਿਹੜਾ ਹੈ, ਉਹ ਇੱਕ ਮੰਦਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।